हाँ, इसको बोलते हैं इट्ठू सलंडूरी।
ਅੱਛਾ ਜੀ, ਕਿਹੜੀ ਆ ਦਿਖਾਓ ਜੀ ਕਿੱਦਾਂ ਪੈਕਿੰਗ ਹੁੰਦੀ ਆ।
ये ऐसे पैकिंग करते हैं। हाँ, तो चल रही हो।
ਬਹੁਤ ਅੱਛੀ ਪੈਕਿੰਗ ਹੈ ਜੀ। ਇਹ ਪੇਟੀ ਦੇ ਉੱਤੇ ਮਾਰਕਾ ਲੱਗ ਰਿਹਾ ਜੀ। ਹੁੰਦੇ ਨੇ ਬਾਈ, ਪੈਕਿੰਗ ਕਰਕੇ ਦਿਖਾ। ਕੀ ਬਾਤ ਹੈ ਯਾਰ।
ਦੇਖ ਲਓ ਬਾਈ ਜੀ, ਮਾਲ ਵਿੱਚ ਪੈਕ ਹੋਣ ਤੋਂ ਬਾਅਦ ਐਦਾਂ ਪੇਟੀਆਂ ਨੂੰ ਪੈਕ ਕੀਤਾ ਜਾਂਦਾ ਤੇ ਫਿਰ ਬਾਅਦ ਦੇ ਵਿੱਚ ਮੰਡੀਆਂ ਦੇ ਵਿੱਚ ਪਹੁੰਚਾਇਆ ਜਾਂਦਾ ਵੀ ਕਿਤੇ ਖੁੱਲ੍ਹ ਨਾ ਜਾਣ। ਆਹ ਦੇਖੋ ਜੀ।
ਤੇ ਤੂੰ ਇੱਥੇ ਕਿੰਨੀ ਕੁ ਹੈਲਪ ਕਰਾਉਣਾ ਦਾਦਾ ਜੀ ਨਾਲ ਆਪਦੇ ਨਾਲ?
ਕੋਈ ਨਹੀਂ।
ਕੋਈ ਕੰਮ ਤੂੰ ਇੱਥੇ ਕੋਈ ਕਰਦਾ ਨਹੀਂ, ਗੱਲਾਂ ਕਰਦਾ ਹਨਾ?
ਗੱਲਾਂ ਕਰਨੀਆਂ ਵੀ ਬਹੁਤ ਵੱਡਾ ਕੰਮ ਹੈ।
ਆਏ ਹਾਏ ਹਾਏ, ਗੱਲਾਂ ਕਰਨੀਆਂ ਬਹੁਤ ਵੱਡਾ ਕੰਮ ਹੁੰਦਾ।
ਇਹ ਨੰਬਰ ਸਾਰਾ ਦਿੱਲੀ ਜਾਂਦਾ ਸਾਡਾ।
ਦੇਖੋ ਨਾਲੇ ਪਤਾ ਹੈ।
ਚਲੋ ਯਾਰ, ਬਾਕੀ ਜਿਹੜੇ ਉੱਥੋਂ ਚਲਾਓ ਯਾਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bindi Kanojia ਤੇ ਅੱਜ ਅਸੀਂ ਪਹੁੰਚੇ ਸੀ ਕਿਹੜਾ ਪਿੰਡ ਹੈ ਜੀ ਬਾਬਾ ਜੀ ਇੱਥੇ?
ਭਰੋਵਾਲ।
ਭਰੋਵਾਲ। ਤੇ ਜਿਹੜੇ ਸਾਰਾ ਮਤਲਬ ਨਾਸਪਤੀ ਦੇ ਤੇ ਗੱਭੂ ਗੋਸ਼ਾਂ ਦਾ ਬਾਗ ਹੈ ਜੀ ਇਹ, ਤੇ ਤੁਸੀਂ ਕਿੰਨੇ ਟਾਈਮ ਤੋਂ ਚਲਾ ਰਹੇ ਹੋ ਜੀ ਇੱਥੇ?
ਆਪਣੀ ਤੀਜੀ ਪੀੜ੍ਹੀ ਆ ਗਈ ਹੈ ਜੀ।
ਅੱਛਾ, ਤੀਜੀ ਪੀੜ੍ਹੀ ਆ ਗਈ ਜੀ ਤੁਹਾਡੀ, ਠੀਕ ਹੈ ਜੀ। ਤੇ ਤੁਹਾਡਾ ਮਾਲ ਇਹ ਕਿੱਥੇ ਕਿੱਥੇ ਤੱਕ ਪਹੁੰਚਦਾ ਜੀ ਇਹ?
ਜਾ ਰਿਹਾ ਹੁਣ ਦਿੱਲੀ ਜਾ ਰਿਹਾ, ਉਧਰ ਅਹਿਮਦਾਬਾਦ ਜਾਂਦਾ।
ਠੀਕ ਹੈ ਜੀ। ਅਹਿਮਦਾਬਾਦ ਵੀ ਜਾਂਦਾ ਜੀ। ਤੇ ਇਹ ਬਾਗ ਦੇ ਵਿੱਚੋਂ ਨਾਖਾਂ, ਗੱਭੂ ਗੋਸ਼ੇ ਦਿੱਲੀ, ਅਹਿਮਦਾਬਾਦ, ਫਤਿਹਾਬਾਦ, ਸਰਸਾ, ਸਾਰੇ ਪੰਜਾਬ ਦੇ ਵਿੱਚ ਤੇ ਸਾਰੇ ਹਰਿਆਣੇ ਦੇ ਵਿੱਚ ਇੱਥੋਂ ਸਪਲਾਈ ਹੁੰਦਾ ਤੇ ਬਹੁਤ ਵੱਡਾ ਬਾਗ ਆ।
ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਗੱਬੂ ਗੋਸ਼ਾ ਤੇ ਨਾਸਪਤੀ। ਬਈ ਇਹਨਾਂ ਦੇ ਦਰਖਤ ਇੰਨੇ ਕੁ ਭਰੇ ਪਏ ਨੇ ਫਲ ਨਾਲ ਕਿ ਰੱਬ ਦੀ ਪੂਰੀ ਕਿਰਪਾ ਹੋਈ ਹੋਈ ਹੈ। ਇਹ ਪਿੰਡ ਬਾਈ ਹੈਗਾ ਭਰੋਵਾਲ, ਜਿਹੜਾ ਤਰਨਤਾਰਨ ਸਾਹਿਬ ਤੋਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਆ ਤੇ ਘੱਟੋ ਘੱਟ ਇਹ ਛੇ ਸੱਤ ਕਿੱਲਿਆਂ ਦੇ ਵਿੱਚ ਬਾਗ ਲੱਗਿਆ ਹੋਇਆ ਗੱਬੂ ਗੋਸ਼ੇ ਤੇ ਨਾਖਾਂ ਦਾ। ਤੇ ਇੱਥੋਂ ਇਹ ਪੂਰੀ ਆਮਦਨ ਕਰਦੇ ਨੇ ਤੇ ਐਂ ਸਮਝ ਲਓ ਕਿ ਤੀਹ ਚਾਲੀ ਲੱਖ ਰੁਪਇਆ ਛੱਡਦੇ ਨਹੀਂ ਬਾਈ। ਇਹਨਾਂ ਦਾ ਮਾਲ ਬੰਬੇ, ਸਰਸਾ ਸਾਈਡ, ਦਿੱਲੀ ਤੇ ਇਹਨਾਂ ਇਹਨਾਂ ਸਾਈਡਾਂ ਤੇ ਜਾਂਦਾ। ਤੇ ਆਹ ਦੇਖ ਲਓ, ਇੱਕ ਪੂਰਾ ਬੰਦਾ ਮਸਤ ਹੋਇਆ ਪਿਆ ਹਨਾ। ਤੇ ਫਿਰ ਇਹ ਸਾਰੇ ਮਾਲ ਦੀ ਕਾਂਟਾ ਛਾਂਟੀ ਹੋ ਕੇ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਕੱਢਿਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਅਲੱਗ ਜਾ ਕੇ ਪੈਕਿੰਗ ਹੁੰਦਾ। ਤੇ ਇਹ ਹੁਣ ਪੂਰੀ ਕਾਂਟਾ ਛਾਂਟੀ ਕਰੀ ਜਾਂਦੇ ਨੇ। ਆਜੋ ਦਿਖਾਉਂਦੇ ਹਾਂ ਤੁਹਾਨੂੰ ਹੁਣ ਪੈਕਿੰਗ ਕਿੱਦਾਂ ਹੁੰਦੀ ਹੈ, ਪੇਟੀ ਕਿਵੇਂ ਬਣਦੀ ਹੈ।
ਜਿਹੜੀਆਂ ਵੀ ਪੈਕਿੰਗਾਂ ਹੁੰਦੀਆਂ ਨੇ ਪੇਟੀਆਂ, ਉਹ ਇਦਾਂ ਹੁੰਦੀਆਂ ਨੇ ਬਾਈ। ਪੈਕਿੰਗ ਕਰਕੇ ਦਿਖਾ। ਕੀ ਬਾਤ ਹੈ ਯਾਰ।
तू लगातार ये देखता रहिए, मैं इधर बना देता हूँ इसका इसका काम अभी।
ਇਹ ਪਹਿਲਾਂ ਪਹਿਲਾਂ ਪੇਟੀ ਪੈਕਿੰਗ ਕਰਦੇ।
देखो ऐसे चला देता वो इधर भी देख, इस पर पेटी उधर मैं देखी थोड़ी।
ਇਹ ਬੰਦਾ ਮਸਤ ਆ ਪੂਰਾ, ਇਹ ਬੰਦਾ ਮਸਤ ਆ ਪੂਰਾ।
देखो देखो दे, देखो ये, ये ऐसे हो जाता है।
ਇਹ ਬੰਦੇ 'ਚ ਵੀ ਬਹੁਤ ਕਲਾ ਹੈ। ਆ ਦੇਖੀਏ ਤੇ ਨਾਲੇ ਇੱਧਰ ਪੈਕਿੰਗ ਵੀ ਦੇਖੀ ਹੈ ਤੇ ਕਲਾ ਵੀ ਦੇਖੀ ਹੈ, ਦੋ ਦੋ ਕੰਮ ਇਕੱਠੇ ਹੋ ਰਹੇ ਨੇ।
ਕੀ ਬਾਤ ਹੈ। ਉਹ ਜਿਹੜੇ ਅਸੀਂ ਫਰੂਟ ਵਗੈਰਾ ਵੇਚਦੇ ਆ ਬਈ, ਸੇਬਾਂ ਵਾਲੀਆਂ ਪੇਟਾਂ ਪੇਟੀਆਂ ਹੋ ਗਈਆਂ, ਗੱਬੂ ਗੋਸ਼ ਵਾਲੀਆਂ ਪੇਟੀਆਂ ਹੋ ਗਈਆਂ, ਉਹ ਇਦਾਂ ਤਿਆਰ ਹੋ ਕੇ ਜਾਂਦੀਆਂ ਨੇ, ਠੀਕ ਹੈ।
इसको।
ਤੇ ਬਾਅਦ ਦੇ ਵਿੱਚ ਇਹਨਾਂ ਨੂੰ ਕਲੀਅਰ ਕਰਕੇ ਇਹਨਾਂ ਉੱਪਰ ਮਾਰਕ ਲੱਗਦੇ, ਜਿਵੇਂ ਆਹ ਮਾਰਕ ਲੱਗਿਆ ਪਿਆ, ਦਿਖਾਇਓ ਬਈ, ਮਾਰਕ ਲੱਗਿਆ ਪਿਆ ਹਨਾ, ਐ ਪੈਕਿੰਗ ਹੋ ਕੇ ਜਾਂਦੀਆਂ ਨੇ। ਤੇ ਤੁਹਾਨੂੰ ਇਹ ਚੀਜ਼ਾਂ ਸਾਰੀਆਂ ਦੇਖਣ ਨੂੰ ਮਿਲਦੀਆਂ ਨੇ, ਪਰ ਕਿਤੇ ਕਿਤੇ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਸਾਨੂੰ ਤਾਂ ਐਂ ਸੀ ਕਿਤੇ ਬਣੀਆਂ ਬਣਾਈਆਂ ਪੈਕਿੰਗਾਂ ਆਉਂਦੀਆਂ ਨੇ, ਪਰ ਇਹ ਪੂਰੀ ਘੈਂਟ ਤਰੀਕੇ ਨਾਲ ਇੱਥੇ ਤਿਆਰ ਕਰਦੇ ਨੇ ਬਈ ਇਹ ਪੈਕਿੰਗਾਂ ਕਰਕੇ, ਤੇ ਵਧੀਆ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਮਾਲ ਤਿਆਰ ਕਰਦੇ ਨੇ। ਤੁਸੀਂ ਅੱਜ ਦੇਖ ਹੀ ਲਿਆ ਵੀਡੀਓ ਵਿੱਚ ਵੀ ਕੋਈ ਇੱਕ ਨੰਬਰ ਮਾਲ ਹੁੰਦਾ, ਦੋ ਨੰਬਰ ਹੁੰਦਾ, ਤਿੰਨ ਨੰਬਰ ਹੁੰਦਾ, ਚਾਰ ਨੰਬਰ ਤਾਂ ਫਿਰ ਬਾਹਰ ਭੇਜ ਲੈਂਦੇ ਨੇ ਹਨਾ।
फिर पांचवा नंबर ये दस ही जिंदा है।
ਅੱਛਾ, ਪੰਜਵਾਂ ਨੰਬਰ ਇਹ ਹੈ।
हाँ, इसको बोलते इट्ठू सलंडूरी।
ਅੱਛਾ ਜੀ, ਕਿਹੜੀ? ਦੇਖੋ, ਨਾਲੇ ਪਤਾ ਹੈ ਵੀ ਇਹਦੇ ਵਿੱਚ ਕੀ ਕਲਾ ਹੁੰਦੀ ਆ ਹਨਾ, ਵੀ ਆਪਾਂ ਨੂੰ ਪਤਾ ਨਾਲੇ ਕੀ ਕਲਾ ਹੁੰਦੀ ਆ, ਪਰ ਫੇਰ ਵੀ ਇੱਕ ਮਨ ਨੂੰ ਡਰ ਜਾ ਹੁੰਦਾ ਹਨਾ, ਉਹ ਡਰ ਜਾ ਕਰਵਾਤਾ ਇਹਨਾਂ ਨੇ।
आओ आओ आओ, ਬਸ ਇਹ ਨੰਬਰ ਸਾਰਾ ਦਿੱਲੀ ਜਾਂਦਾ ਸਾਡਾ।
ਕਿੱਥੇ ਜਾਂਦਾ ਜੀ? ਦਿੱਲੀ?
ਆਹੋ, ਦਿੱਲੀ ਜਾਂਦਾ।
ਅੱਛਾ
ਵੀ ਸੱਠ ਸਾਲ ਹੋ ਗਏ ਇਸ ਮਾਲ ਨੂੰ ਜਾਂਦੇ ਉੱਥੇ ਦਿੱਲੀ।
ਅੱਛਾ, ਦਿੱਲੀ ਜਾਂਦਾ ਸਾਰਾ ਮਾਲ ਜੀ।
ਹਾਂ, ਨਹੀਂ, ਗੱਬੂ ਗੋਸਾ ਤੇ ਨਾਕ ਤੇ ਗੱਬੂ ਗੋਸਾ ਇੱਕ ਨੰਬਰ ਉੱਤੇ ਖਿਲਾ ਦਿੱਤੇ ਤੇ ਇੱਕ ਨੰਬਰ ਨਾਕ ਖਿਲਾ ਦਿੰਦੇ ਉੱਥੇ, ਤੇ ਨਾਲੇ ਤਿੰਨ ਨੰਬਰ ਇੱਥੇ ਆਪਣੇ ਰੋਡ ਤੇ ਵੇਚ ਲੈਂਦੇ।
ਜੀ ਅੱਛਾ ਜੀ, ਇੱਕ ਨੰਬਰ, ਦੋ ਨੰਬਰ ਬਾਹਰ ਜੀ, ਤਿੰਨ ਨੰਬਰ ਇੱਥੇ ਵਿਕਦਾ ਹੈ ਜੀ।
ਹਾਂ, ਇਹ ਤਿੰਨ ਨੰਬਰ ਵੇਚਦੇ। हाँ,
ਆਹ ਦੇਖੋ ਬਈ, ਦੋ ਨੰਬਰ ਦਾ ਮਾਲ ਹੈ। ਜਿਹੜਾ ਦੋ ਨੰਬਰ ਦਾ ਮਾਲ ਹੈ, ਇਹ ਦੋ ਨੰਬਰ ਗ੍ਰੇਡ ਹੁੰਦਾ, ਇਹ ਦੋ ਨੰਬਰ ਦਾ ਮਾਲ ਨਹੀਂ ਹੁੰਦਾ ਅਤੇ ਥੋੜ੍ਹਾ ਜਿਹਾ ਵੱਡੇ ਸਾਈਜ਼ ਤੋਂ ਵਿਚਾਲੜਾ ਮੀਡੀਅਮ ਸਾਈਜ਼ ਹੁੰਦਾ। ਅਤੇ ਇਹਦੀ ਦੇਖੋ ਕਿਵੇਂ ਭਰਤੀ ਹੋ ਰਹੀ ਹੁੰਦੀ ਹੈ ਅਤੇ ਭਰਤੀ ਕਰਕੇ ਪੇਟੀਆਂ ਨੂੰ ਬਣਾ ਕੇ ਵਧੀਆ ਸਜਾ ਸਜੂ ਕੇ ਅਤੇ ਇਹ ਦਿੱਲੀ ਲਈ ਰਵਾਨਾ ਕਰ ਦਿੱਤਾ ਜਾਂਦਾ।
ਹਾਂਜੀ ਭਾਜੀ, पैकिंग कहाँ से करते हो आप?
हम कभी जो है ना दिल्ली गए थे, दिल्ली से सीख कर आए थे पैकिंग दिल्ली की करने वाली, तो इसलिए हम उत्तराखंड से आते हैं, हरिद्वार जिले से।
ठीक है जी। जितनी सारी टीम है सारी ये सारी उत्तराखंड से आती है।
सारी टीम आती है, पैकिंग करने वाली आती है।
ठीक है जी।
हाँ, नाम मेरा इधर इमरान बाबा है।
हाँ जी।
पैकिंग करवाता हूँ बंदे से देखकर ਚੰਗੀ तरह बढ़िया करके।
नहीं, आप पैकिंग तो अच्छी करवा रहे हो, जैसे जैसे बहुत अच्छी पैकिंग कर रहे हैं आप।
हाँ, बढ़िया पैकिंग करवाता हूँ। हाँ,
ये बताओ पहले तो ये सुरमा कहाँ से लेके आओ, ये बताओ।
ये ये सुरमा हम अपने कलियर शरीफ से लाते हैं, यहाँ साबिर बाबा मजार है।
अच्छा जी, आप ऐसे ही बोलते हो कि थोड़ी मोटी आप सकते हो, को काम कुम करना होता है, ज्यादा होता है ना काम।
हाँ हाँ जी, हाँ जी, इसलिए ऐसे ऐसा ना सुरमा लगा के दो ना, बंदे का दिल मैल खराब हो, निकल जाता है, क्यों अच्छा लगता है बंदा।
अच्छा। हाँ, ये बात तो है। अच्छा है, आपसे मिलके बहुत अच्छा लगा, तो आपका दिल बहुत साफ है, तो खुश दिल बंदा है जी।
हाँ हाँ जी, हाँ जी, हाँ, सारे ले वाले।
लगा रहे हो ना सारी लेबर था ना, आ देखो। <laughs> अच्छा, जवाक बनाते हैं। आपके कितने बच्चे हैं?
नहीं, नुआ लेगा तो मैं अभी दिखा दूँ। मेरे बच्चे हैं, छह लड़के हैं, पांच पोते हैं।
छह लड़के पांच पोते।
हाँ, छह लड़के, हाँ, छह लड़के हैं, पांच पोते हैं।
चलो, बहुत अच्छी फैमिली है। चल।
ਇਹ ਦੇਖੋ ਜੀ, ਪੇਟੀ ਉੱਤੇ ਮਾਰਕਾ ਲੱਗ ਰਿਹਾ ਤੇ ਜਿਹੜੇ ਆੜ੍ਹਤੀ ਨੂੰ ਭੇਜਣਾ ਹੁੰਦਾ, ਜਿਹੜੇ ਵਪਾਰੀ ਦਾ ਮਾਲ ਹੁੰਦਾ, ਉਹ ਆਪਣਾ ਮਾਰਕਾ ਲਵਾ ਕੇ ਤੇ ਆਪਣੀਆਂ ਪੇਟੀਆਂ ਚੁੱਕ ਕੇ ਲੈ ਜਾਂਦਾ ਤੇ ਉਹਨੇ ਗਾਹਾਂ ਦਿੱਲੀ ਸੇਲ ਲਈ ਰਵਾਨਾ ਕਰ ਦਿੰਦੇ ਨੇ। ਆਹ ਦੇਖੋ ਜੀ, ਇਹ ਸਾਰਿਆਂ ਦਾ ਉਸਤਾਦ ਹੈ ਤੇ ਇਹ ਤੁਹਾਨੂੰ ਦਿਖਾ ਰਿਹਾ ਵੀ ਐਦਾਂ ਦਾ ਪੇਟੀ ਪੈਕਿੰਗ ਕਰਦੇ ਨੇ। ਇਹ ਸਾਰੀ ਲੇਬਰ ਬਾਈ ਇਹ ਇਕੱਠੀ ਉੱਤਰਾਖੰਡ ਤੋਂ ਲੈ ਕੇ ਆਉਂਦਾ ਤੇ ਆਹ ਦਿਖਾ ਰਿਹਾ ਵੀ ਐਦਾਂ ਦਾ ਕਰਕੇ ਪੈਕਿੰਗ ਹੁੰਦੀ ਆ ਤੇ ਐਦਾਂ ਦਾ ਕਰਕੇ ਅਸੀਂ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਗ੍ਰੇਡ ਕੱਢ ਕੇ ਅਸੀਂ ਅੱਡੋ ਅੱਡ ਛਾਂਟੀ ਕਰਦੇ ਹਾਂ।
ਆ ਦਿਖਾਓ ਜੀ ਕਿੱਦਾਂ ਪੈਕਿੰਗ ਹੁੰਦੀ ਆ। ਬਹੁਤ ਅੱਛੀ ਪੈਕਿੰਗ ਹੈ। अच्छा, दो नंबर की पैकिंग है।
ਬਹੁਤ ਘੈਂਟ ਬੰਦਾ, ਬਹੁਤ ਨਾਈਸ ਪਰਸਨ ਨੇ।
फिर देखो ये पैकिंग, ये देखो ये
ਤੇ ਦੇਖੋ ਜੀ, ਤੁਸੀਂ ਇਹ ਵੀ ਦਿਖਾ ਰਹੇ ਨੇ ਹੁਣ।
ये हमारी पैकिंग है।
क्या बात है, क्या बात है। ये एक नंबर के दो नंबर?
ये दो नंबर है, दो नंबर भी हमारा सादा चंगा हो रहता है।
बहुत अच्छा है यार, दो नंबर भी आपका माल
हाँ तो चोले वाले ठेकेदार है, इनसे बढ़िया नाक नहीं कोई खरीदा है। चंगी तरह करते हैं, नाक की इतनी सफाई करते हैं, धुलाई बुलाई चंगी तरह करके अपना माल बेचते हैं।
ਬੜਾ।
ਲਓ ਜੀ, ਨਾਖਾਂ ਤੇ ਨਾਸ਼ਪਤੀਆਂ ਕਰਤੀਆਂ ਪੈਕਿੰਗ ਤੇ ਹੁਣ ਪੇਟੀਆਂ ਨੂੰ ਕੀਤਾ ਜਾ ਰਿਹਾ ਬੰਦ ਤੇ ਬੰਦ ਕਰਕੇ ਇਹਨਾਂ ਉੱਤੇ ਲੱਗੇ ਜਾਣਗੇ ਮਾਰ ਕੇ ਅੱਡੋ ਅੱਡ। ਇਹ ਲਾਗੇ ਮਾਰ ਕੇ ਜੀ ਤੇ ਕੰਮ ਰੈਡੀ ਹੈ ਤੇ ਐਦੋਂ ਬਾਅਦ ਦੇ ਵਿੱਚ ਦਿੱਲੀ ਲਈ ਭੇਜਣਾ ਇਹਨਾਂ ਨੂੰ।
ਬਈ ਨਾਖਾਂ ਕੀ ਰੇਟ ਹੈ? ਨਾਖਾਂ ਨਾਖਾਂ ਦੱਸ, ਛੋਟੇ ਤੇ ਪੁੱਛਣੀ ਆ ਬਈ, ਇਹ ਤੁਸੀਂ ਤਾਂ ਵੱਡੇ ਬੰਦੇ ਹੋ। ਕੀ ਰੇਟ ਆ?
ਸੌ ਦੇ ਢਾਈ ਕਿਲੋ,
ਸੌ ਦੇ ਢਾਈ ਕਿਲੋ ਨੇ। ਤੇ ਗੱਬੂ ਗੋਸ਼ਾ
ਸੌ ਦਾ ਡੇਢ ਕਿਲੋ।
ਸੌ ਦਾ ਡੇਢ ਕਿਲੋ ਹੈ। ਤੇ ਫਿਰ ਕੋਲੇ ਤਾਂ ਯਾਰ ਦੁਕਾਨਦਾਰੀ ਇੱਥੇ ਹੁੰਦੀ ਆ, ਉਹ ਦੁਕਾਨਦਾਰੀ ਇੱਥੇ ਹੁੰਦੀ ਆ। ਹਾਂ, ਹੁਣ ਦੱਸ ਕਿੰਨੇ ਰੁਪਏ ਕਿਲੋ ਹੈ ਆ ਗੱਬੂ ਗੋਸ਼ਾ?
ਕੀ? ਬੱਬੂ ਸੌ ਦੇ ਢਾਈ ਡੇਢ ਕਿਲੋ,
ਸੌ ਡੇਢ ਕਿਲੋ। ਨਾਖਾਂ
ਸੌ ਦੇ ਢਾਈ ਕਿਲੋ।
ਢਾਈ ਕਿਲੋ। ਘੈਂਟ ਬੰਦਾ। ਇਹ ਬਾਗ ਤੁਹਾਡਾ ਬਾਈ ਇਹ
ਵੱਡਾ ਵੱਡਾ।
ਹੈ? ਨਹੀਂ, ਜਿਹੜਾ ਬਾਗ ਹੈ ਇਹ ਇਹ ਤੁਹਾਡਾ ਇਹ? ਤੇ ਉਹ ਤੇਰੇ ਉਹ ਕੌਣ ਬੈਠੇ ਨੇ ਉੱਥੇ ਜਿਹੜੇ ਦਾਦਾ ਜੀ ਨੇ?
ਹੂੰ।
ਅੱਛਾ, ਤੇ ਤੂੰ ਇੱਥੇ ਕਿੰਨੀ ਕੁ ਹੈਲਪ ਕਰਾਉਣਾ ਦਾਦਾ ਜੀ ਨਾਲ ਆਪਦੇ ਨਾਲ?
ਕੋਈ ਨਹੀਂ,
ਕੋਈ ਮਤਲਬ ਕਿ ਕੋਈ ਆ ਜਿਹੜੇ ਮੁੰਡੇ ਖੜੇ ਨੇ ਹਨਾ, ਤੇ ਆ ਮੁੰਡੇ ਖੜੇ ਨੇ ਹਨਾ, ਤੇ ਇਹਨਾਂ ਨਾਲ ਵੀ ਗੱਲਾਂ ਬਾਤਾਂ ਕਰਨ ਵਾਸਤੇ ਉਹਨਾਂ ਕਿ ਉਦਾਂ ਹੀ ਬਸ ਚੌਧਰ ਕਰਨ ਆਉਣਾ ਬਈ ਆ ਚੱਲ ਓਏ ਇਧਰੋਂ ਕਰੋ ਇਧਰੋਂ ਕਰੋ, ਐ ਕਰਨ ਵਾਸਤੇ ਉਹਨਾਂ ਨਾਲ? ਹੋਰ ਆਏ ਹਾਏ ਗੱਲਾਂ ਬਾਤਾਂ ਬਈ, ਗੱਲਾਂ ਕਰਨੀਆਂ ਵੀ ਬਾਈ ਬਹੁਤ ਵੱਡੀ ਕਲਾ ਹੁੰਦੀ ਆ ਹਨਾ, ਗੱਲਾਂ ਬਾਤਾਂ ਕਰਨੀਆਂ, ਤੁਹਾਡਾ ਜੀ ਲਵਾਉਣਾ ਹਨਾ, ਜਵਾਕ ਜੀ ਲਵਾਉਂਦਾ ਤੁਹਾਡਾ ਹਨਾ, ਤੇ ਗੱਲਾਂ ਬਾਤਾਂ ਕਰਦਾ ਹਨਾ ਤੂੰ।
ਗੱਲਾਂ ਬਾਤਾਂ ਕਰਨੀ।
ਤੇ ਫਿਰ ਤੂੰ ਗੱਲ ਸੁਣ, ਤੇ ਫਿਰ ਕਿਹੜੀ ਕਲਾਸ ਚ ਪੜ੍ਹਦਾ ਤੂੰ?
ਮੈਂ ਸੈਕਿੰਡ ਚ।
ਸੈਕਿੰਡ ਚ ਪੜ੍ਹਦਾ? ਅੱਛਾ, ਸੈਕਿੰਡ ਕਲਾਸ ਚ ਪੜ੍ਹਦਾ। ਤੇ ਕੰਮ ਤੂੰ ਇੱਥੇ ਕੋਈ ਕਰਦਾ ਨਹੀਂ, ਗੱਲਾਂ ਕਰਦਾ ਹਨਾ। ਪਰ ਗੱਲਾਂ ਕਰਨੀਆਂ ਵੀ ਬਹੁਤ ਵੱਡਾ ਕੰਮ, ਕਹਦੇ ਗੱਲਾਂ ਕਰਨੀਆਂ ਵੀ ਬਹੁਤ ਵੱਡਾ ਕੰਮ ਹੁੰਦਾ, ਕਹਿ ਦੇ।
ਗੱਲਾਂ ਕਰਨੀਆਂ ਵੀ ਬਹੁਤ ਵੱਡਾ ਕੰਮ ਆ।
ਆਏ ਹਾਏ ਹਾਏ, ਗੱਲਾਂ ਕਰਨੀਆਂ ਬਹੁਤ ਵੱਡਾ ਕੰਮ ਹੁੰਦਾ। ਤੇ ਤੈਨੂੰ ਮਿਲ ਕੇ ਬਹੁਤ ਚੰਗਾ ਲੱਗਿਆ, thank you, ਧੰਨਵਾਦ। ਓਕੇ।
ਲਓ ਜੀ, ਫਾਈਨਲ ਹੁਣ ਟਰੱਕ ਲੋਡ ਕੀਤਾ ਜਾ ਰਿਹਾ ਤੇ ਗੱਬੂ ਗੋਸ਼ੇ ਤੇ ਨਾਖਾਂ ਹੁਣ ਜਾ ਰਹੀਆਂ ਨੇ ਦਿੱਲੀ ਤੇ ਆਹ ਘੈਂਟ ਬੰਦਾ ਪੂਰਾ। ਤੇ ਇਸ ਤੋਂ ਬਾਅਦ ਤੁਹਾਨੂੰ ਇਹ ਦੱਸਦੇ ਆ ਬਾਈ, ਇਹ ਹੈਗੇ ਨੇ ਛੇ ਸੱਤ ਕਿੱਲੇ ਨੇ ਤੇ ਇਹਨਾਂ ਦੇ ਵਿੱਚੋਂ ਇਹ ਕਮ ਸੇ ਕਮ ਤੀਹ ਤੋਂ ਚਾਲੀ ਲੱਖ ਰੁਪਈਆ ਬੈਨੀਫਿਟ ਕਮਾ ਲੈਂਦੇ ਨੇ ਇਹ ਤੇ ਬਹੁਤ ਦੂਰ ਦੂਰ ਤੱਕ ਜਾਂਦੀ ਹੈ ਇਹ ਮਾਲ ਇਹਨਾਂ ਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ। ਧੰਨਵਾਦ, ਆਦਾਬ, ਸਤਿ ਸ਼੍ਰੀ ਅਕਾਲ।